ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਕੂਲੇ ਪੈਰੀ ਸੰਗਲ ਬੱਝਣੇ। ਅੱਜ ਤੋਂ ਕੋਈ 30 ਵਰ੍ਹੇ ਪਹਿਲਾਂ ਆਕਾਸ਼ਦੀਪ ਦਾ ਨਾਮਕਰਨ ਕਰਦਿਆਂ ਸ਼ਾਇਦ ਉਸ ਦੇ ਮਾਂ-ਬਾਪ ਨੇ ਸੋਚਿਆ ਹੋਵੇਗਾ ਕਿ ਸਾਡੀ ਇਹ ਬੱਚੀ ਕਿਸੇ ਦਿਨ ਆਕਾਸ਼ ਵਿੱਚ ਦੀਪ ਬਣ ਕੇ ਆਪਣੇ ਰਾਹਾਂ ਨੂੰ ਰੌਸ਼ਨ ਕਰੇਗੀ, ਪਰ ਇਹ ਕੋਈ ਨਹੀਂ ਸੀ ਜਾਣਦਾ ਕਿ ਕੋਈ ਦਿਨ ਐਸਾ ਵੀ ਆਵੇਗਾ ਕਿ ਉਸ ਦੇ ਨਾਜ਼ੁਕ ਪੈਰਾਂ ਨੂੰ ਲੋਹੇ ਦੀਆਂ ਜ਼ੰਜੀਰਾਂ ਨਾਲ ਬੰਨ੍ਹ ਕੇ ਰੱਖਣਾ ਪਵੇਗਾ। ਬਠਿੰਡਾ ਜ਼ਿਲ੍ਹੇ ਦੇ ਪਿੰਡ ਕਾਲੂਕਾ ਦਾ ਗਰੀਬੀ ਤੇ ਦੁੱਖਾਂ ਦਾ ਮਾਰਿਆ ਇੱਕ ਘਰ ਤੇ ਘਰ ਦੇ ਪਿਛਵਾੜੇ ਇੱਕ ਰੁੱਖ ਥੱਲੇ ਲੋਹੇ ਦੇ ਸੰਗਲ ਨਾਲ ਬੱਝੀ ਹੋਈ ਆਕਾਸ਼ਦੀਪ। ਇਸ ਸੰਗਲ ਦੇ ਇੱਕ ਸਿਰੇ ਨੂੰ ਮਿੱਟੀ ਵਿੱਚ ਗੱਡੇ ਹੋਏ ਟਾਇਰ ਨਾਲ ਬੰਨ੍ਹ ਕੇ ਉਸ ਦੇ ਦੂਸਰੇ ਸਿਰੇ ਨਾਲ ਆਕਾਸ਼ਦੀਪ ਦੇ ਸੱਜੇ ਪੈਰ ਨੂੰ ਨੂੜਿਆ ਹੋਇਆ ਸੀ ਤੇ ਆਕਾਸ਼ਦੀਪ ਉਸ ਸੰਗਲ ਨਾਲ ਅਰਧਨੰਗੀ ਹਾਲਤ ਵਿੱਚ ਬੱਝੀ ਹੋਈ ਆਪਣੇ ਭਤੀਜੇ ਵੱਲੋਂ ਸੁੱਟੇ ਹੋਏ ਰੋਟੀ ਦੇ ਟੁਕੜੇ ਨੂੰ ਬੋਚ ਲੈਣ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਬਚਪਨ ਤੋਂ ਹੀ ਇੱਕ ਮੰਦਬੁੱਧੀ ਬੱਚੀ ਸੀ। ਉਸ ਦੇ ਬਾਪ ਦੇ ਗੁਜ਼ਰ ਜਾਣ ਦੇ ਬਾਵਜੂਦ ਵੀ ਪਹਿਲੇ 15 ਸਾਲ ਉਸ ਦੀ ਮਾਂ ਨੇ ਉਸ ਦੀ ਚੰਗੀ ਦੇਖਭਾਲ ਕੀਤੀ, ਪਰ ਪਿਛਲੇ ਕੁਝ ਵਰ੍ਹਿਆਂ ਤੋਂ ਉਸ ਦੀ ਮਾਂ ਖੁਦ ਦੁੱਖਾਂ ਤੇ ਬਿਮਾਰੀਆਂ ਨਾਲ ਚੰਬੀ ਗਈ ਸੀ। ਉਸ ਦਾ ਚੂਲਾ ਟੁੱਟ ਗਿਆ ਸੀ। ਕਾਫੀ ਸਮਾਂ ਮੰਜੇ ਤੇ ਰਹਿਣ ਉਪਰੰਤ ਚੂਲੇ ਦਾ ਜੋੜ ਪੈ ਕੇ ਜਦ ਸੋਟੀ ਨਾਲ ਚੱਲਣ ਜੋਗੀ ਹੋਈ ਤਾਂ ਉਸ ਦੇ ਪੇਕਿਆਂ ਤੋਂ ਆਈ ਕਿਸੇ ਦੁਖਦਾਈ ਖਬਰ ਕਾਰਨ ਉਸ ਦੀ ਸ਼ੂਗਰ ਵਧ ਗਈ, ਜਿਸ ਦੇ ਬੁਰੇ ਅਸਰ ਨਾਲ ਉਸ ਦੀ ਅੱਖਾਂ ਦੀ ਨਿਗਾਹ ਹੀ ਚਲੀ ਗਈ। ਹੁਣ ਜਦੋਂ ਖੁਦ ਆਪਣੇ ਆਪ ਨੂੰ ਸੰਭਾਲਣ ਦੀ ਅਵਸਥਾ ਵਿੱਚ ਨਹੀਂ ਸੀ, ਆਕਾਸ਼ਦੀਪ ਨੂੰ ਕਿਵੇਂ ਸੰਭਾਲ ਸਕਦੀ ਸੀ? ਆਸ-ਪਾਸ ਦੇ ਲੋਕ ਦੱਸਦੇ ਹਨ ਕਿ ਆਕਾਸ਼ਦੀਪ ਨੂੰ ਜੇ ਖੁੱਲ੍ਹੀ ਛੱਡ ਦਿੱਤਾ ਜਾਂਦਾ ਤਾਂ ਉਹ ਕਿਸੇ ਨਾ ਕਿਸੇ ਪਾਸੇ ਦੌੜ ਜਾਂਦੀ ਸੀ। ਇੱਕ ਵਾਰ ਕਿਸੇ ਖੂਹ ਵਿੱਚ ਵੀ ਡਿੱਗ ਪਈ ਸੀ। ਇੱਕ ਵਾਰ ਕੋਈ ਜ਼ਹਿਰੀਲੀ ਦਵਾਈ ਨਿਗਲ ਗਈ ਸੀ, ਜਿਸ ਕਾਰਨ ਉਸ ਦੇ ਮੂੰਹ ਤੇ ਖਾਣੇ ਵਾਲੀ ਨਾਲੀ ਵਿੱਚ ਛਾਲੇ ਹੋ ਗਏ ਸਨ। ਪਰਿਵਾਰ ਦੀ ਮਜਬੂਰੀ ਬਣ ਗਈ ਸੀ ਕਿ ਪਿਛਲੇ 15 ਸਾਲਾਂ ਤੋਂ ਉਹ ਇਸੇ ਤਰ੍ਹਾਂ ਰੁੱਖ ਥੱਲੇ ਸੰਗਲ ਨਾਲ ਬੰਨ੍ਹੀ ਹੋਈ ਸੀ। ਇੱਕ ਵਾਰ ਉਸ ਦੀ ਲੱਤ ਤੇ ਸੱਪ ਵੀ ਲੜ ਗਿਆ ਸੀ। 28/8/2020 ਮਨੁੱਖਤਾ ਦੀ ਸੇਵਾ ਸੁਸਾਇਟੀ ਵੱਲੋਂ ਇਸ ਪਰਿਵਾਰ ਨੂੰ ਮਿਲ ਕੇ ਗੁਜ਼ਾਰਿਸ਼ ਕੀਤੀ ਗਈ ਸੀ ਕਿ ਆਕਾਸ਼ਦੀਪ ਨੂੰ ਉਹਨਾਂ ਦੇ ਨਾਲ ਸੁਪਨਿਆਂ ਦੇ ਘਰ ਭੇਜ ਦਿੱਤਾ ਜਾਵੇ, ਜਿੱਥੇ ਸੰਗਲ ਤੋਂ ਆਜ਼ਾਦ ਰੱਖ ਕੇ ਵੀ ਉਸ ਦਾ ਚੰਗੀ ਤਰ੍ਹਾਂ ਖਿਆਲ ਰੱਖਿਆ ਜਾਵੇਗਾ। ਉਸ ਵਕਤ ਪਰਿਵਾਰ ਨੇ ਨਾ ਕਰ ਦਿੱਤੀ ਸੀ। ਉਸ ਦੀ ਮਾਂ ਉਸ ਵੇਲੇ ਟੁੱਟੇ ਹੋਏ ਚੂਲੇ ਕਾਰਨ ਮੰਜੇ ਤੇ ਹੀ ਸੀ। ਬਹੁਤ ਵਾਰ ਬੇਨਤੀ ਕਰਨ ਤੇ ਵੀ ਉਹ ਬਸ ਇੰਨਾ ਕੁ ਸਹਿਮਤ ਹੋਏ ਸਨ ਕਿ ਆਕਾਸ਼ਦੀਪ ਨੂੰ ਖੁਦ ਹਸਨਪੁਰ ਛੱਡ ਆਉਣਗੇ, ਪਰ ਉਹ ਆਏ ਨਹੀਂ ਸਨ। ਬਾਅਦ ਵਿੱਚ ਪਤਾ ਚੱਲਿਆ ਸੀ ਕਿ ਆਕਾਸ਼ਦੀਪ ਦੇ ਨਾਂ ਥੋੜ੍ਹੀ ਬਹੁਤ ਜ਼ਮੀਨ ਸੀ। ਜ਼ਮੀਨ ਦੇ ਉਸੇ ਟੁਕੜੇ ਦੀ ਖਾਤਰ ਉਸ ਨੂੰ ਜ਼ਮੀਨ ਨਾਲ ਬੰਨ੍ਹ ਕੇ ਰੱਖਣਾ ਜ਼ਰੂਰੀ ਸਮਝਿਆ ਗਿਆ ਸੀ। ਇਹ ਵੀ ਇੱਕ ਤਰਾਸਦੀ ਹੈ ਸਾਡੇ ਸਮਾਜ ਦੀ ਕਿ ਅਗਰ ਕੋਈ ਭਲਾ ਪੁਰਸ਼ ਸਾਡੇ ਤੇ ਤਰਸ ਖਾ ਕੇ ਸਾਨੂੰ ਸਾਡੀ ਦੁਰਦਸ਼ਾ ਵਿੱਚੋਂ ਬਾਹਰ ਕੱਢਣਾ ਵੀ ਚਾਹੇ ਤਾਂ ਸਾਡੇ ਮਨ ਵਿੱਚ ਪਹਿਲਾ ਖਿਆਲ ਇਹ ਆਉਂਦਾ ਹੈ ਕਿ ਇਸ ਵਿੱਚ ਜ਼ਰੂਰ ਉਸ ਭਲੇ ਪੁਰਸ਼ ਦਾ ਕੋਈ ਨਿੱਜੀ ਫਾਇਦਾ ਹੋਵੇਗਾ।
ਅੱਜ ਫਿਰ ਇੱਕ ਸਾਲ ਗੁਜ਼ਰ ਜਾਣ ਤੇ ਵੀ ਆਕਾਸ਼ਦੀਪ ਉਸੇ ਹਾਲਤ ਵਿੱਚ ਉਸ ਸੰਗਲ ਨਾਲ ਬੱਝੀ ਹੋਈ ਕਿਸੇ ਮਨਪਸੰਦ ਖੇਡ ਵਾਂਗ ਮਿੱਟੀ ਖੁਰਚ-ਖੁਰਚ ਆਪਣੇ ਉੱਪਰ ਪਾ ਰਹੀ ਸੀ। ਉਹ ਅਜਿਹੀ ਹਾਲਤ ਵਿੱਚ ਹੱਸ ਰਹੀ ਸੀ। ਸ਼ਾਇਦ ਇਸੇ ਨੂੰ ਉਸਨੇ ਆਪਣੀ ਹੋਣੀ ਮੰਨ ਲਿਆ ਹੋਇਆ ਸੀ। ਮੰਦਬੁੱਧੀ ਹੋਣ ਕਾਰਨ ਉਹ ਇਸ ਦੁੱਖ ਤੋਂ ਵੀ ਬੇਨਿਆਜ਼ ਸੀ ਕਿ ਜਿੱਥੇ ਅੱਜ ਉਸਦੇ ਹਾਣ ਦੀਆਂ ਕੁੜੀਆਂ ਦੇ ਨਾਜ਼ੁਕ ਪੈਰਾਂ ਵਿੱਚ ਚਾਂਦੀ ਦੀਆਂ ਖੂਬਸੂਰਤ ਝਾਂਜਰਾਂ ਛਣ-ਛਣ ਕਰਦੀਆਂ ਸਨ, ਉੱਥੇ ਉਸਦੇ ਪੈਰਾਂ ਵਿੱਚ ਉਹੀ ਜਗ੍ਹਾ ਲੋਹੇ ਦੇ ਮੋਟੇ ਸੰਗਲ ਨੇ ਲੈ ਰੱਖੀ ਸੀ। ਇਸ ਸੰਗਲ ਨੇ ਉਸ ਉੱਪਰ ਇੰਨਾ ਕੁ ਉਪਕਾਰ ਤਾਂ ਜ਼ਰੂਰ ਕੀਤਾ ਸੀ ਕਿ ਉਸ ਨੂੰ ਅਵਾਰਾ ਘੁੰਮਦੀ ਫਿਰਦੀ ਨੂੰ ਕਿਸੇ ਹੈਵਾਨ ਨੇ ਆਪਣੀ ਹਵਸ ਦਾ ਸ਼ਿਕਾਰ ਨਾ ਬਣਾ ਲਿਆ। ਅੰਨ੍ਹੀ ਹੋ ਚੁੱਕੀ ਮਾਂ ਦੀਆਂ ਅੱਖਾਂ ਵਿੱਚੋਂ ਜੋਤ ਦੇ ਨਾਲ-ਨਾਲ ਪਾਣੀ ਵੀ ਸੁੱਕ ਚੁੱਕਾ ਸੀ। ਉਹ ਨਾ ਰੋਈ ਤੇ ਨਾ ਹੀ ਉਸਨੇ ਕਿਸਮਤ ਨਾਲ ਕੋਈ ਗੁੱਸਾ ਗਿਲਾ ਕੀਤਾ। ਉਸ ਦੇ ਅਜਿਹੀ ਹਾਲਤ ਵਿੱਚ ਮੰਜੇ ਤੇ ਬੈਠੀ ਕੋਲ ਜਾ ਕੇ ਗੁਰਪ੍ਰੀਤ ਬਾਈ ਨੇ ਵਾਰ-ਵਾਰ ਤਰਲਾ ਕੀਤਾ, ਮਾਂ, ਤੂੰ ਰੱਬ ਵਰਗੀ ਰੂਹ ਨੂੰ ਸੰਗਲ ਨਾਲ ਬੰਨ੍ਹੀ ਬੈਠੀ ਐ। ਆਪਣੇ ਜਾਣ ਤੋਂ ਪਹਿਲਾਂ ਉਸ ਦੀ ਆਜ਼ਾਦੀ ਦੀ ਸਹਿਮਤੀ ਦੇ ਕੇ ਇਸ ਪਾਪ ਤੋਂ ਸੁਰਖਰੂ ਹੋ ਜਾ। ਗਰੀਬ ਪਰਿਵਾਰਾਂ ਦੀ ਇਹ ਵੀ ਇੱਕ ਸਮੱਸਿਆ ਹੈ ਕਿ ਉਹਨਾਂ ਨੇ ਵੱਡੀਆਂ ਗੱਡੀਆਂ ਤੇ ਆ ਕੇ ਇਸ ਤਰ੍ਹਾਂ ਹੱਥ ਜੋੜਦੇ ਸਰਦਾਰਾਂ ਨੂੰ ਵੋਟਾਂ ਦੇ ਦਿਨਾਂ ਵਿੱਚ ਹੀ ਵੇਖਿਆ ਹੁੰਦਾ ਹੈ, ਜੋ ਕਿ ਉਹਨਾਂ ਨੂੰ ਸੁਹਾਵਣੇ ਸੁਪਨੇ ਵਿਖਾ ਕੇ ਉਹਨਾਂ ਦੀ ਵੋਟ ਬਟੋਰ ਕੇ ਕਿਧਰੇ ਅਲੋਪ ਹੀ ਹੋ ਜਾਂਦੇ ਹਨ। ਇਸ ਲਈ ਛੇਤੀ ਕੀਤੇ ਉਹਨਾਂ ਦੇ ਇਹ ਗੱਲ ਸਮਝ ਨਹੀਂ ਪੈਂਦੀ ਕਿ ਵੱਡੀ ਗੱਡੀ ਤੇ ਆਏ ਹੋਏ ਇਸ ਸਰਦਾਰ ਨੂੰ ਕੀ ਲੋੜ ਪਈ ਹੈ, ਕਿਸ ਤਰ੍ਹਾਂ ਆਕਾਸ਼ਦੀਪ ਨੂੰ ਨਾਲ ਲਿਜਾਣ ਵਾਸਤੇ ਉਸ ਨੂੰ ਮਨਾ ਰਿਹਾ। ਕਲਯੁਗ ਦੇ ਇਸ ਜ਼ਮਾਨੇ ਵਿੱਚ ਇਹ ਗੱਲ ਮੰਨਣ ਤੋਂ ਹੀ ਬਾਹਰੀ ਹੋਈ ਪਈ ਹੈ ਕਿ ਕੋਈ ਸੱਚਮੁੱਚ ਹੀ ਗੁਰਪ੍ਰੀਤ ਬਾਈ ਵਾਂਗ ਸੱਚੇ ਦਿਲੋਂ ਕਿਸੇ ਦੇ ਦੁੱਖ ਆਪਣੀ ਝੋਲੀ ਪਵਾਉਣ ਲਈ ਝੋਲੀ ਅੱਡੀ ਖੜ੍ਹਾ ਹੁੰਦਾ ਹੈ। ਨਾ ਸਿਰਫ ਆਕਾਸ਼ਦੀਪ ਦੀ ਚੰਗੀ ਦੇਖਭਾਲ ਦਾ, ਬਲਕਿ ਮਾਤਾ ਦੀਆਂ ਅੱਖਾਂ ਦੇ ਮੁਫਤ ਆਪਰੇਸ਼ਨ ਦਾ ਵੀ ਵਾਅਦਾ ਦੇ ਕੇ ਗੁਰਪ੍ਰੀਤ ਨੇ ਆਖਰ ਪਰਿਵਾਰ ਨੂੰ ਆਕਾਸ਼ਦੀਪ ਦੀ ਰਿਹਾਈ ਲਈ ਸਹਿਮਤ ਕਰ ਹੀ ਲਿਆ। ਉੱਥੋਂ ਚੱਲਣ ਤੋਂ ਪਹਿਲਾਂ ਇਸ਼ਨਾਨ ਕਰਕੇ ਨਵੇਂ ਕੱਪੜੇ ਪਹਿਨ ਲੈਣ ਤੋਂ ਬਾਅਦ ਆਕਾਸ਼ਦੀਪ ਆਪਣੇ ਆਪ ਨੂੰ ਹੌਲਾ-ਹੌਲਾ ਮਹਿਸੂਸ ਕਰ ਰਹੀ ਸੀ। ਵਰ੍ਹਿਆਂ ਪਿੱਛੋਂ ਅੱਜ ਉਸ ਦੇ ਪੈਰਾਂ ਨੇ ਸੰਗਲਾਂ ਤੋਂ ਆਜ਼ਾਦ ਹੋ ਕੇ ਬਠਿੰਡੇ ਤੋਂ ਹਸਨਪੁਰ ਤੱਕ ਦਾ ਸਫ਼ਰ ਤੈਅ ਕੀਤਾ ਸੀ। ਸੰਸਥਾ ਵਿੱਚ ਰਹਿੰਦਿਆਂ ਉਸ ਨੂੰ 2 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਸ਼ੁਰੂ-ਸ਼ੁਰੂ ਵਿੱਚ ਉਹ ਕੱਪੜੇ ਪਾ ਕੇ ਰੱਖਣ ਦੀ ਵੀ ਆਦੀ ਨਹੀਂ ਸੀ ਤੇ ਜਦ ਜੀ ਕਰਦਾ ਦੌੜ ਜਾਂਦੀ। ਇਸ ਲਈ ਉਸ ਦੇ ਨਾਲ ਹਮੇਸ਼ਾ 2 ਪਹਿਰੇਦਾਰ ਰੱਖਣੇ ਪੈਂਦੇ ਹਨ। ਟੀਮ ਦੀ ਮਿਹਨਤ ਤੇ ਗੁਰਪ੍ਰੀਤ ਬਾਈ ਦੇ ਲਾਡ ਪਿਆਰ ਸਦਕਾ ਉਹ ਸਾਫ਼ ਸੁਥਰੇ ਕੱਪੜੇ ਪਹਿਨ ਕੇ ਰੱਖਣਾ ਤੇ ਸੰਗਲ ਤੋਂ ਆਜ਼ਾਦ ਰਹਿ ਕੇ ਜਿਉਣਾ ਸਿੱਖ ਗਈ ਹੈ। ਉਸ ਦੀ ਮਾਂ ਦੀਆਂ ਅੱਖਾਂ ਦਾ ਆਪਰੇਸ਼ਨ ਵੀ ਸੰਸਥਾ ਵੱਲੋਂ ਹੀ ਕਰਵਾਇਆ ਗਿਆ ਹੈ, ਪਰ ਉਸ ਦੇ ਘਰੋਂ ਕਦੇ ਕੋਈ ਆਕਾਸ਼ਦੀਪ ਨੂੰ ਮਿਲਣ ਨਹੀਂ ਆਉਂਦਾ। ਗੁਰਪ੍ਰੀਤ ਬਾਈ ਉਹਨੂੰ ਉਹਦੇ ਪਿਤਾ ਵਾਂਗ ਅੱਕੂ ਆਖ ਕੇ ਬੁਲਾਉਂਦੇ ਹਨ ਤਾਂ ਉਸ ਦਾ ਮਨ ਇੱਕ ਨਿੱਕੇ ਬਾਲ ਵਾਂਗ ਖਿੜ ਉੱਠਦਾ ਹੈ।